ਦੂਜਾ ਕਾਲਾ ਕੁੱਤੀ ਲਵੇ ਉਹ ਚੋਦ ਦਾ।
ਗਿਆਨੀ ਵੇ।
ਉਰੇ ਆ ਵੀਰੇ, ਪੁੱਛ ਲੈ, ਇੱਧਰ ਆ।
ਲਾਲੂ ਨੀ।
ਇੱਧਰ ਆ। ਵੀਰ, ਪੁੱਛਣ ਬਾਬੇ ਤੋਂ ਆਇਆ।
ਰਾਜਪੂਤ ਇਹ ਅਰਸ਼ੀਆ, ਇਹ ਗੱਬਰ ਹੀ ਆ। ਅੱਜ ਮਹੱਲਾ ਨਿਕਲਦੇ, ਲੋਕੇਸ਼ਨ ਬਹੁਤ ਵਧੀਆ। ਬੱਲਾ ਆ ਉਹ ਤੇਰਾ, ਉੱਥੇ ਤਿਲਕਣਾ ਥਾਂ, ਉੱਥੇ ਖੋਬਾ ਆ, ਕੁੱਲਾ ਉੱਥੋਂ ਹੀ ਛੱਡ ਦਿੰਦਾ ਈ। ਆ ਫੜੀ ਫੜੀ ਵੀਰ, ਮਗਰੋਂ ਜੱਜੂ ਨਾ ਅਜੇ ਕਿਤੇ। ਓ ਆ ਗਿਆ ਜੱਜੂ। ਓਏ ਬੱਲਾ, ਓ ਜੋ ਬੱਲਾ ਵੀਡੀਓ ਬਣਾਈ ਹੈ ਸ਼ੁਰਲੀ ਦੀ। ਤੇਰਾ ਭਲਾ ਜੇ।
ਚਾਦਰ ਸੈੱਟ ਕਰ ਲਾ ਮਾੜੀ।
ਚਾਦਰ ਉਹਨੇ ਆਪ ਛੱਡੀ ਹੈ।
ਉਹ ਚੜ ਗਿਆ ਦਰਿਆ ਤੇ ਦੂਜਿਆ ਜੇ ਹਿਸਾਬ ਸਰੀਆਂ ਵੀ ਨਿੱਕੀਆਂ ਨਿੱਕੀਆਂ ਘੋੜੀਆਂ ਵੀ ਨੇ ਘੋੜਾ ਲਾ ਗਿਆ। ਉਹ ਭਾਊ ਘੋੜਾ ਫੇਰ ਲੈ ਤੂੰ।